ਠੀਕ ਆ, ਓਕੇ ਜੀ।
ਓਕੇ ਰੈਡੀ ਸਰ, ਅੱਜ ਬੜੀ ਅਹਿਮ ਮੀਟਿੰਗ ਜਿਹੜੀ ਇੱਥੇ ਕੀਤੀ ਜਾ ਰਹੀ ਹੈ, ਸਾਰੇ ਜਿਹੜੇ ਕਮੇਟੀ ਦੇ ਮੈਂਬਰ ਵੀ ਬੁਲਾਏ ਗਏ ਆ, ਕੀ ਕਹਿਣਾ?
ਅ, ਮੈਨੂੰ ਅ, ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਅ, ਇਹ ਗੱਲ ਸਾਂਝੀ ਕਰਦਿਆਂ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਅ, ਇੱਕ ਬਹੁਤ ਹੀ ਸ਼ਾਨਦਾਰ ਅ, ਜਿਹੜਾ ਅ, ਮੈਂ ਸਮਝਦਾ ਵੀ ਇੱਕ ਅਵਸਰ ਹੈ ਔਰ ਅ, ਸੁਜਾਨਪੁਰ, ਸੋਰੀ, ਨਰੋਟ ਜੈਮਲ ਸਿੰਘ ਨਗਰ ਪੰਚਾਇਤ, ਜਿਹਦੀਆਂ ਹੁਣੇ ਅੱਜ ਚੋਣਾਂ ਹੋਈਆਂ ਨੇ ਅ, ਪੰਜ ਸੱਤ ਦਿਨ ਪਹਿਲੋਂ, ਔਰ ਜਿਨ੍ਹਾਂ ਚੋਣਾਂ ਦੇ ਅੰਦਰ ਅ, ਮਤਲਬ ਆਪੋ ਆਪਣੇ ਢੰਗ ਦੇ ਨਾਲ ਸਾਰੀਆਂ ਪਾਰਟੀਆਂ ਨੇ ਪ੍ਰਚਾਰ ਕੀਤਾ ਔਰ ਬੜੀਆਂ ਫੇਅਰ ਇਲੈਕਸ਼ਨ ਹੋਈਆਂ, ਬੜੀਆਂ ਸਾਫ਼ ਸੁਥਰੀਆਂ ਇਲੈਕਸ਼ਨ ਹੋਈਆਂ। ਔਰ ਇਹਨਾਂ ਚੋਣਾਂ ਦੇ ਅੰਦਰ ਅ, ਨਰੋਟ ਜੈਮਲ ਸਿੰਘ ਨਗਰ ਪੰਚਾਇਤ ਦੇ ਅੰਦਰ ਅ, ਜਿਹੜਾ ਆਮ ਆਦਮੀ ਪਾਰਟੀ ਨੇ ਅ, ਬੜਾ ਸ਼ਾਨਦਾਰ ਅ, ਮੈਂ ਸਮਝਦਾ ਵੀ ਜਿੱਤ ਦਾ ਅ, ਉੱਥੇ ਮੁਜ਼ਾਹਰਾ ਕੀਤਾ। ਸਭ ਤੋਂ ਵੱਡੀ ਪਾਰਟੀ ਜਿਹਨੂੰ ਚੌਦਾਂ ਸੌ ਛੇ ਵੋਟਾਂ ਮਿਲੀਆਂ ਆਮ ਆਦਮੀ ਪਾਰਟੀ ਨੂੰ, ਉਹ ਬਣੀ ਹੈ। ਜ਼ੀਰੋ ਤੋਂ ਪੰਜ ਸੀਟਾਂ ਆਮ ਆਦਮੀ ਪਾਰਟੀ ਨੇ ਲਈਆਂ। ਸੋ ਮੈਨੂੰ ਖੁਸ਼ੀ ਆ ਕਿ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਅ, ਵਾਧਾ ਹੋਇਆ ਔਰ ਸਾਡੇ ਤਿੰਨ ਨੰਬਰ ਤੋਂ ਅ, ਜਿਹੜੇ ਬੀਜੇਪੀ ਦੀ ਅ, ਮਤਲਬ ਟਿਕਟ ਤੇ ਐਮਸੀ ਚੁਣੇ ਗਏ ਨੇ, ਅ, ਪੰਚਾਇਤ ਮੈਂਬਰ ਰਹੇ ਨੇ ਅ, ਨਰੋਟ ਜੈਮਲ ਸਿੰਘ ਦੇ, ਉਹਨਾਂ ਦਾ ਸਾਰਾ ਪਰਿਵਾਰ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ। ਸੋ ਮੈਂ ਅ, ਦਿਲ ਦੀ ਗਹਿਰਾਈਆਂ ਤੋਂ ਇਸ ਪਰਿਵਾਰ ਦਾ, ਅ, ਖਾਸ ਕਰਕੇ ਅ, ਜਿਹੜੇ ਐਮਸੀ ਚੁਣੇ ਗਏ ਨੇ, ਅ, ਸਾਡੀ ਭੈਣ ਮਾਇਆ ਦੇਵੀ ਜੀ ਦਾ, ਉਹਨਾਂ ਦੇ ਅ, ਪਤੀ ਦਾ, ਉਹਨਾਂ ਦੇ ਬੱਚਿਆਂ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਅ, ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਮੈਂ ਅ, ਇਹ ਕਹਿ ਸਕਦਾ ਕਿ ਅ, ਜਿਹੜਾ ਨੇਕ ਨੀਅਤ ਦੇ ਨਾਲ ਜਿਹੜਾ ਸਾਫ਼ ਸੁਥਰਾ ਕੰਮ ਕੀਤਾ ਜਾਂਦਾ, ਉਹਨੂੰ ਲੋਕ ਐਪਰੀਸ਼ੀਏਟ ਕਰਦੇ ਆ। ਸੋ ਇਹ ਵੀ ਦੱਸਣਗੇ ਅੱਜ ਔਰ ਕਿਸ ਤਰ੍ਹਾਂ ਅ, ਵੈਸੇ ਤਾਂ ਇਹ ਪਿਛਲੀ ਵਾਰ ਵੀ ਐਮਸੀ ਬਣੇ ਸਨ, ਇਹਨਾਂ ਨੂੰ ਚਾਰ ਪੰਜ ਵੋਟਾਂ ਤੋਂ ਹਰਾ ਦਿੱਤਾ ਗਿਆ ਸੀ ਪਿਛਲੀ ਵਾਰ ਜਦੋਂ ਉੱਥੇ ਨਗਰ ਪੰਚਾਇਤ ਦੀਆਂ ਚੋਣਾਂ ਹੋਈਆਂ। ਸੋ ਅ, ਇਸ ਵਾਰ ਇਹਨਾਂ ਨੇ ਅ, ਦੁਬਾਰਾ ਚੋਣ ਲੜੀ ਔਰ ਲੋਕਾਂ ਨੇ ਦੁਬਾਰਾ ਫਤਵਾ ਦਿੱਤਾ ਇਹਨਾਂ ਨੂੰ। ਮੈਂ ਇਹਨਾਂ ਨੂੰ ਵੋਟਾਂ ਪਾਉਣ ਵਾਲੇ ਲੋਕਾਂ ਦਾ ਵੀ ਅ, ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨੂੰ ਚੁਣਿਆ। ਔਰ ਦੇਖੋ, ਇਹਨਾਂ ਨੇ ਵਲੰਟੀਅਰਲੀ ਬਿਨਾਂ ਕਿਸੇ ਅ, ਲਾਲਚ ਤੋਂ, ਬਿਨਾਂ ਕਿਸੇ ਦਬਾਅ ਤੋਂ ਅ, ਆਮ ਆਦਮੀ ਪਾਰਟੀ ਨੂੰ ਚੁਣਿਆ। ਸੋ ਅ, ਹੁਣ ਆਮ ਆਦਮੀ ਪਾਰਟੀ ਦੇ ਛੇ ਐਮਸੀ ਜਿਹੜੀ ਉਹ ਨਗਰ ਪੰਚਾਇਤ ਚ ਹੋ ਗਏ ਆ ਤੇ ਥੋੜੇ ਦਿਨਾਂ ਤੱਕ ਅਸੀਂ ਬਕਾਇਦਾ ਕਮੇਟੀ ਦਾ ਪ੍ਰਧਾਨ ਵੀ ਚੁਣਾਂਗੇ ਔਰ ਇਹ ਸਾਰੀ ਕਮੇਟੀ ਜਿਹੜੀ ਹੈ ਇੱਕ ਸੁਰ ਹੋ ਕੇ ਇੱਕ ਅ, ਮਤਲਬ ਮੁੱਠ ਹੋ ਕੇ ਜਿਹੜੀ ਆ ਉਹ ਅ, ਨਰੋਟ ਜੈਮਲ ਸਿੰਘ ਦੇ ਅ, ਲੋਕਾਂ ਦੇ ਮਸਲਿਆਂ ਨੂੰ ਹੱਲ ਕਰੇਗੀ। ਸੋ ਫਿਰ ਦੁਬਾਰਾ ਅੱਜ ਭੈਣ ਜੀ ਮਾਇਆ ਦੇਵੀ ਜੀ ਦਾ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦੇ ਲਈ ਮੈਂ ਦਿਲ ਦੀ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ ਔਰ ਮੈਂ ਸਮਝਦਾ ਵੀ ਇਹਦੇ ਨਾਲ ਆਮ ਆਦਮੀ ਪਾਰਟੀ ਨੂੰ ਇੱਕ ਬਹੁਤ ਵੱਡਾ ਬਲ ਮਿਲਿਆ ਆ ਨਰੋਟ ਜੈਮਲ ਸਿੰਘ ਹਲਕਾ ਭੋਆ ਦੇ ਵਿੱਚ।
ਜੇਕਰ ਦੇਖਿਆ ਜਾਵੇ ਮੰਤਰੀ ਸਾਹਿਬ।
ਆਪਾਂ ਸਾਰੇ ਹੀ ਤੈਅ ਕਰਾਂਗੇ, ਜਿਹੜਾ ਜਿੱਤ ਗਿਆ ਉਹ ਉਹ ਸਿਕੰਦਰ ਹੈ, ਭਾਵੇਂ ਉਹ ਵੱਧ ਵੋਟਾਂ ਨਾਲ ਜਿੱਤਿਆ ਤੇ ਭਾਵੇਂ ਉਹ ਥੋੜੀਆਂ ਨਾਲ ਜਿੱਤਿਆ, ਸਾਰੇ ਹੀ ਬਰਾਬਰ ਨੇ, ਸਾਰੇ ਜਿੱਤੇ ਹੋਏ ਆ। ਲੇਕਿਨ ਅਸੀਂ ਬਾਅਦ ਕੇ ਸਾਰੇ ਅ, ਪਾਰਟੀ ਦੀ ਸਲਾਹ ਕਰਾਂਗੇ, ਐਮਸੀ ਸਾਹਿਬਾਨਾਂ ਨਾਲ ਸਲਾਹ ਕਰਾਂਗੇ, ਜੋ ਅ, ਮਤਲਬ ਸਾਡੇ ਸਾਥੀ ਸਲਾਹ ਕਰਕੇ ਮੈਨੂੰ ਦੱਸਣਗੇ, ਉਹਨਾਂ ਨੂੰ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਮੇਟੀ ਦਾ ਪ੍ਰਧਾਨ ਵੀ ਚੁਣੇਗੀ।